ਪੰਜਾਬ ਅੰਦਰ ਲਗਾਤਾਰ ਕਤਲ ਵਰਗੀਆਂ ਵੱਡੀਆਂ ਵਾਰਦਾਤਾਂ ਵੱਧ ਰਹੀਆਂ ਨੇ ਤੇ ਲਗਾਤਾਰ ਕਤਲ ਦੇ ਮਾਮਲੇ ਸਾਹਮਣੇ ਆ ਰਹੇ ਨੇ। ਵਿਧਾਨ ਸਭਾ ਹਲਕਾ ਭਦੌੜ ਦੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਦੇ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਸੁਖਜੀਤ ਸਿੰਘ ਦਾ ਬੇਰਹਿਮੀ ਦੇ ਨਾਲ ਅੱਜ ਕਤਲ ਕਰ ਦਿੱਤਾ ਗਿਆ। ਇਸ ਮੌਕੇ ਬਰਨਾਲੇ ਦੇ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚੇ ਮ੍ਰਿਤਕ ਸਰਪੰਚ ਸੁਖਜੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਨੇ ਪਿੰਡ ਦੇ ਵਿਅਕਤੀਆਂ ਤੇ ਗੰਭੀਰ ਦੋਸ਼ ਲਾਉਂਦੇ ਕਿਹਾ ਕਿ ਸਰਪੰਚੀ ਚੋਣਾਂ ਨੂੰ ਲੈ ਕੇ ਪਿੰਡ ਦੇ ਵਿਅਕਤੀ ਉਹਨਾਂ ਨਾਲ ਰੰਜਿਸ਼ ਰੱਖਦੇ ਸਨ। ਉੱਥੇ ਹੀ ਪਰਿਵਾਰ ਦੇ ਵੱਲੋਂ ਜਿੱਥੇ ਇਨਸਾਫ ਦੀ ਮੰਗ ਕੀਤੀ ਗਈ ਹੈ, ਉੱਥੇ ਹੀ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੈ।
ਪੂਰੀ ਕਿਹਦੀ ਡੈਥ ਹੋਈ ਹੈ ਜੀ?
ਨਾਂ ਜੀ ਬਲਕਰਨ ਸਿੰਘ ਆ ਜੀ। ਘਟਨਾ ਜੀ ਛੰਨਾ ਗੁਲਾਬ ਸਿੰਘ ਜੀ, ਮੇਰੇ ਚਾਚੇ ਦਾ ਮੁੰਡਾ ਸਰਪੰਚ ਸੀਗਾ ਜੀ। ਉਹ ਸਾਡੇ ਘਰੋਂ ਅਸੀਂ ਇਕੱਠੇ ਬੈਠੇ ਰੋਟੀ ਖਾਈ ਜਾਂਦੇ ਸੀਗੇ। ਉਹ ਰੋਟੀ ਖਾ ਕੇ ਬਾਹਰ ਨਿਕਲਿਆ ਬਾਹਰ 'ਚ, ਅਤੇ ਬਾਹਰ ਜੀ ਇੱਕ ਮੁੰਡਾ ਚਿੱਟਾ ਲਾਉਂਦਾ ਜੀ, ਸਾਡੇ ਪਿੰਡ 'ਚ ਤਿੰਨ ਚਾਰ ਲਾਉਂਦੇ ਆ। ਉਹ ਉਹਨੂੰ ਉਹਦੇ ਨਾਲ ਜਿੱਦਣ ਲੱਗ ਗਿਆ ਮੁੰਡਾ ਆ ਕੇ। ਜਦੋਂ ਜਿੱਦਣ ਲੱਗ ਗਿਆ ਜੀ, ਮੈਂ ਗਿਆ ਬਾਹਰ ਅਤੇ ਮੈਂ ਜਾ ਕੇ ਉਹਦੇ ਨੂੰ ਇਹ ਜਿੱਦਣ ਜੇ ਪਏ ਅਤੇ ਮੈਂ ਛੁਡਾ ਤੇ। ਮੁੜ ਕੇ ਜੀ ਉਹ ਆਪਦੇ ਆਪਦੇ ਘਰਾਂ ਨੂੰ ਵਗ ਗਏ, ਉਹ ਆਪਦੇ ਘਰੇ ਵਗ ਗਿਆ। ਅਤੇ ਜਦੋਂ ਇਹ ਤੋਂ ਬਾਅਦ ਅਸੀਂ ਗਏ ਜੀ, ਉਹ ਕਹਿੰਦੇ ਵੀ ਬੰਦੇ ਇਕੱਠੇ ਕਰੀ ਜਾਂਦੇ ਆ। ਮੈਂ ਕਿਹਾ ਚੱਲ ਅਸੀਂ ਉਹਨਾਂ ਦੇ ਘਰੇ ਵਗ ਗਏ ਜੀ, ਮੇਰੇ ਚਾਚੇ ਦੇ ਮੁੰਡੇ ਸਰਪੰਚ ਦੇ। ਕਦੋਂ ਉਹਨਾਂ ਦੇ ਘਰੇ ਗਏ, ਉਹ ਜੀ 40-50 ਜਾਣੇ ਇਕੱਠੇ ਹੋ ਕੇ ਆ ਗਏ ਅਤੇ ਮੁੜ ਕੇ ਜੀ ਉਹਨਾਂ ਕੋਲ ਕਿਰਪਾਨਾਂ, ਵਰਸੇ ਨਾਲੇ ਫਾਇਰ ਕੀਤੇ ਉਹਨਾਂ ਨੇ। ਇਹਦੇ ਜੀ ਢਿੱਡ 'ਚ ਵਰਸਾ ਵੱਜ ਗਿਆ। ਬਸ ਇਹਦੀ ਆਉਂਦੇ ਜੀ ਪਹਿਲਾਂ ਇਹਨੂੰ ਭਦੌੜ ਲੈ ਕੇ ਗਏ, ਉੱਥੇ ਜੀ ਆਕਸੀਜਨ ਹੈ ਨਹੀਂ ਸੀਗੀ, ਤਾਂ ਕਰਕੇ ਜੀ ਉਹਨਾਂ ਨੇ ਇੱਥੇ ਬਰਨਾਲੇ ਤੋਰਤਾ। ਇੱਥੇ ਜੇਲ੍ਹ ਕੋਲ ਆ ਕੇ ਜੀ ਇਹਦੇ ਸਾਹ ਪੂਰੇ ਹੋ ਗਏ।
ਕਿੰਨੇ ਟਾਈਮ ਦੀ ਘਟਨਾ, ਕਿੰਨੇ ਵਜੇ ਹੋਈ ਹੈ ਘਟਨਾ ਸਾਰੀ ਇਹ?
ਇਹ 7, 7:30 ਵਜੇ ਹੋਈ ਆ ਜੀ।
ਕਿੰਨੇ ਜਣੇ ਤੇ ਹਮਲਾ ਹੋਇਆ ਹੈਗਾ ਇਹਦੇ ਵਿੱਚ ਕੁੱਲ? ਕਿੰਨੇ ਨੇ ਜ਼ਖਮੀ ਹੋਏ?
ਜਾਣੇ ਅਸੀਂ ਸੀਗੇ ਜੀ 5-7 ਜਾਣੇ, ਉਹ ਸੀਗੇ ਘੱਟੋ ਘੱਟ 50 ਜਾਣਿਆਂ ਦੇ ਆਸ ਪਾਸ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਿਉਣ ਸਿੰਘ ਜੀ।
ਮਾਮਲਾ ਕੀ ਹੈ ਬਾਈ ਜੀ?
ਮਾਮਲਾ ਲੜਾਈ ਹੋਈ ਹੈ ਜੀ ਉੱਥੇ ਪਿੰਡ ਦੇ ਵਿੱਚ।
ਹੂੰ ਹੂੰ
ਮੰਨ ਲਓ ਉੱਥੇ ਸਰਪੰਚ ਆਪਣਾ ਸੁਖਜੀਤ ਸਿੰਘ ਸੀਗਾ, ਉਹ ਨਸ਼ੇ ਦੇ ਅਨਸਰ ਸੀਗੇ, ਮੰਨ ਲਓ ਜਿਹੜਾ ਫੈਲਾ ਰਹੀ ਨਸ਼ਾ ਉਹਨਾਂ ਨੂੰ ਰੋਕਦਾ ਸੀਗਾ।
ਹੂੰ
ਉਹ ਮੰਨ ਲਓ ਗੈਂਗ ਦੇ ਰੂਪ ਦੇ ਵਿੱਚ ਉਹਦਾ ਘਰੇ ਦੇ ਵਿੱਚ ਮੰਨ ਲਓ ਰੋਟੀ ਪਾਣੀ ਖਾ ਕੇ ਉਹਦੇ ਘਰੇ ਬੈਠਾ ਸੀਗਾ ਅਤੇ ਗੈਂਗ ਦੇ ਰੂਪ ਵਿੱਚ 50-60 ਜਣਿਆਂ ਨੇ ਆ ਕੇ ਹਮਲਾ ਕਰਤਾ ਉਹਨਾਂ ਦੇ ਘਰੇ।
ਹੂੰ ਹੂੰ
ਮੰਨ ਲਓ ਬਰਛੇ ਸੀਗੇ, ਕਿਰਪਾਨਾਂ, ਹੋਰ ਫਾਇਰ ਵੀ ਕੀਤਾ ਉਹਨਾਂ ਨੇ ਅਤੇ ਇਹ ਕੋਈ ਗਹਿਰੀ ਚੋਟ ਲੱਗ ਗਈ ਸਰਪੰਚ ਦੇ।
ਹੂੰ
ਮੰਨ ਲਓ ਵੀ ਉਹਦੀ ਮੌਕੇ 'ਤੇ ਭਦੌੜ ਲੈ ਕੇ ਗਏ ਪਹਿਲਾਂ ਅਸੀਂ ਹਸਪਤਾਲ, ਮੁੜ ਕੇ ਰਾਹ ਦੇ ਵਿੱਚ ਆਉਂਦੇ ਹੋਏ ਉਹਦੀ ਮੌਤ ਹੋ ਗਈ, ਮਤਲਬ ਸਰਪੰਚ ਦੀ।
ਇਹ ਕਿਹੜੀ ਪਾਰਟੀ ਦਾ ਸਰਪੰਚ ਸੀ? ਕਦੋਂ ਇਹ ਸਰਪੰਚ ਬਣਿਆ ਸੀ?
ਸਰਪੰਚ ਤਾਂ ਹੁਣੀ ਬਣੇ ਨਵਾਂ ਜੀ, ਆਹ ਮੰਨ ਲਓ 2 ਮਹੀਨੇ ਪਹਿਲਾਂ। ਹਾਂਜੀ ਹਾਂ, ਆਮ ਆਦਮੀ ਪਾਰਟੀ ਨਾਲ ਸੀਗਾ ਮੰਨ ਲਓ ਇਸ ਵਾਰ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਹੁਣ ਤੁਸੀਂ ਜੀ?
ਪ੍ਰਸ਼ਾਸਨ ਤੋਂ ਇਨਸਾਫ ਚਾਹੁੰਦੇ, ਜਿਹੜੇ ਬੰਦਿਆਂ ਨੇ ਮੰਨ ਲਾ ਵੀ ਇਹ ਕੰਮ ਕਰਿਆ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ।
ਪੁਲਿਸ ਮੌਕੇ 'ਤੇ ਪਹੁੰਚੀ ਕੀ?
ਪੁਲਿਸ ਪਹੁੰਚੀ ਨਹੀਂ ਜੀ।
ਅਸੀਂ ਫੋਨ ਵੀ ਲਾਇਆ 112 ਦੇ, ਛੰਨਾ ਗੁਲਾਬ ਸਿੰਘ ਦੀ ਘਟਨਾ ਜੀ ਇਹ, ਫੋਨ ਵੀ ਲਾਇਆ, ਪੁਲਿਸ ਮੌਕੇ 'ਤੇ ਪਹੁੰਚੀ ਨਹੀਂ।
ਕਿਹੜੇ ਪਿੰਡ ਦੀ ਘਟਨਾ ਇਹ? ਕਿੰਨੇ ਜਣਿਆਂ ਤੇ ਹਮਲਾ ਹੋਇਆ ਜੀ?
ਹਮਲਾ ਤਾਂ ਮੰਨ ਲਓ ਜੀ ਇਹ ਸਰਪੰਚ ਸੀਗਾ, ਦੋ ਤਿੰਨ ਜਾਣੇ ਹੋਰ ਸੀ ਨੇ, ਘਰੇ ਆ ਕੇ ਮੰਨ ਲਓ ਹਮਲਾ ਕੀਤਾ ਉਹਨਾਂ ਨੇ। ਉਹ 50 ਇਹ ਫਾਦਰ ਦੇ ਵੀ ਸੱਟ ਆਈ, ਮੰਨ ਲਓ ਹੋਰ ਵੀ ਸੱਟਾਂ, ਮਤਲਬ ਟਰੋੜਾ ਇੰਨਾ ਚਲਾਇਆ, ਮੰਨ ਲਓ ਫਾਇਰ ਵੀ ਕੀਤੇ ਹਵਾਈ।
ਹੋਰ ਕੌਣ ਕੌਣ ਸੱਟ ਲੱਗੇ ਜੀ?
ਘਟਨਾ ਜੀ ਜਿਹੜੀ ਹੋਈ ਹੈ, ਇਹ ਬਹੁਤ ਹੀ ਮਾੜੀ ਘਟਨਾ ਹੋਈ ਹੈ ਸਾਡੇ ਸਾਰੇ ਪਿੰਡ ਵਾਸਤੇ। ਸਾਡੇ ਇਕੱਲੇ ਪਿੰਡ ਦੇ ਵਿੱਚ ਸੋਗ ਨਹੀਂ ਪਿਆ, ਨਾਲ ਦੇ ਵੀ ਜਿਹੜੇ ਪਿੰਡ ਆ ਸਾਡੇ, ਜਿਵੇਂ ਨੈਣੇ ਵਾਲਾ, ਸੰਧੂ, ਕੰਡਾ ਬੰਨਾ, ਜੋ ਵੀ ਨਾਲ ਦੇ ਪਿੰਡ ਆ ਹੋਰ ਸਾਰਿਆਂ ਦੇ ਵਿੱਚ ਬਹੁਤ ਜ਼ਿਆਦਾ ਜਣੇ ਸੋਗ ਦੀ ਲਹਿਰ ਹੈ। ਅਤੇ ਇੰਨਾ ਚੰਗਾ ਇਹ ਇਨਸਾਨ ਸੀ ਸੁਖਜੀਤ ਸਿੰਘ, ਜਿਹੜਾ ਕਿ ਅਸੀਂ ਸਰਪੰਚ ਬਣਾਇਆ ਸੀ। ਬਹੁਤ ਹੀ ਜ਼ਿਆਦਾ ਨੌਜਵਾਨ ਮੁੰਡਾ ਸੀ। ਜਦੋਂ ਤੱਕ ਮੇਰੀ ਸੁਰਤ ਸੰਭਲੀ ਹੈ, ਮੇਰੀ ਸੁਰਤ ਦੇ ਵਿੱਚ ਵੀ ਜੇ ਨੌਜਵਾਨ ਮੁੰਡਾ ਸਰਪੰਚ ਬਣਿਆ ਅਤੇ ਵਧੀਆ ਇਨਸਾਨ ਬਣਿਆ, ਮੇਰੀ ਆਪਣੀ ਸੁਰਤ ਦੇ ਵਿੱਚ ਤਾਂ ਇਕੱਲਾ ਸੁਖਜੀਤ ਸਿੰਘ ਸੀਗਾ, ਜਿਹੜਾ ਕਿ ਗਰੀਬ ਦੇ ਹੱਕ ਨੂੰ ਬਹੁਤ ਜ਼ਿਆਦਾ ਚੰਗਾ ਸੀਗਾ। ਕਿਉਂਕਿ ਮੇਰੇ ਅੱਖੀਂ ਦੇਖਣ ਦੀ ਗੱਲ ਆ, ਵੋਟਾਂ ਤੋਂ ਪਹਿਲਾਂ ਪਹਿਲਾਂ ਤਿੰਨ ਚਾਰ ਸਾਡੇ ਪਿੰਡ ਦੇ ਵਿੱਚ ਮਜ਼੍ਹਬੀ ਸਿੱਖਾਂ ਦੇ ਵਿੱਚ ਕਈ ਸੀਗੇ ਬਿਮਾਰ ਸੀਗੇ, ਅਤੀ ਗਰੀਬ ਸੀਗੇ, ਉਹਨਾਂ ਦੀ ਮਦਦ ਬਹੁਤ ਕਰੀ। ਵੈਸੇ ਕੁੜੀਆਂ ਦੇ ਵਿਆਹਾਂ 'ਤੇ ਉਹਨਾਂ ਨੇ ਮਦਦ ਬਹੁਤ ਕਰੀ ਆ ਅਤੇ ਆਪਦੇ ਕੋਲੋਂ ਪੈਸੇ ਲਾ ਕੇ ਬੰਦਾ ਇੰਨੀ ਮਦਦ ਕਰਦਾ ਸੀ ਸਰਪੰਚੀ ਤੋਂ ਬਿਨਾਂ ਵੀ। ਹੁਣ ਤਾਂ ਸਰਪੰਚ ਬਣਿਆ, ਹਜੇ ਤੁਹਾਨੂੰ ਪਤਾ ਵੀ ਪਹਿਲਾਂ ਜਿਮਨੀ ਚੋਣਾਂ ਹੋਈਆਂ, ਜਿਮਨੀ ਚੋਣਾਂ ਤੋਂ ਬਾਅਦ ਸਹੁੰ ਹੀ ਹਜੇ ਹੁਣ ਚੱਕੀ ਸੀ।
ਕਾਰਨ ਕਿਵੇਂ ਹੋਈ ਘਟਨਾ, ਹੋਈ ਕਿਵੇਂ ਹੈ ਸਾਰੀ?
ਘਟਨਾ ਤਾਂ ਜੀ ਇਹ ਬਸ ਵੋਟਾਂ ਦੀ ਰੰਜਿਸ਼ ਲੈ ਕੇ ਆ ਵੀ ਜਿਹੜੀ ਪਾਰਟੀ ਹਾਰੀ ਆ ਉਹਨਾਂ ਨੇ ਇਹਦਾ ਕਤਲ ਕੀਤਾ।
ਹੂੰ ਹੂੰ
ਅਤੇ ਅਸੀਂ ਪਿੰਡ ਵਾਲੇ ਸਾਰੇ ਇਹ ਮੰਗ ਕਰਦੇ ਹਾਂ ਵੀ ਜਿਨ੍ਹਾਂ ਨੇ ਕਤਲ ਕੀਤਾ ਉਹਨਾਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਕੁਛ ਕਾਹਦੇ ਨਾਲ ਕਤਲ ਕੀਤਾ ਇਹਦਾ ਕੋਈ ਪਤਾ ਹੋਵੇ?
ਇਹ ਜੀ ਵਰਸਾ ਮਾਰਿਆ ਜੀ।
ਕਿੱਥੇ ਮਰਿਆ ਹੈਗਾ?
ਇਹ ਜੀ ਵਰਸਾ ਕਹਿੰਦੇ ਇਹਦੇ ਦਿਲ ਵਾਲੀ ਸਾਈਡ ਤੋਂ ਹੀ ਲੱਗਿਆ। ਹਾਂਜੀ ਹਾਂਜੀ, ਢਿੱਡ 'ਚ ਹੀ ਮਾਰਿਆ
ਹੋਰ ਵੀ
ਕੀ ਕੀ ਹਥਿਆਰ ਸੀ ਇਹਦੇ ਕੋਲ?
ਇਹ।
ਕੋਈ ਗੋਲੀਆਂ ਵੀ ਚੱਲੀਆਂ ਹੈਗੀਆਂ?
ਹਾਂਜੀ ਹਾਂਜੀ, ਤੇ 4 ਤੋਂ 5 ਰਾਉਂਡ ਵੀ ਹੋਏ ਜੀ। ਮੰਗ ਜੀ ਸਾਰੇ ਪਿੰਡ ਵੱਲੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਵਿਰੋਧੀ ਹੈ, ਜਿਨ੍ਹਾਂ ਨੇ ਕਤਲ ਕੀਤਾ, ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV.